ਵਿੰਡ ਖਾਂਸੀ ਦੇ ਸਰਪੰਚ ਕਰਮਜੀਤ ਸਿੰਘ ਗਰੇਵਾਲ ਦੀ ਅਗਵਾਈ ਦੇ ਵਿੱਚ ਤੇ ਮੁਸਲਿਮ ਪਾਈਚਾਰੇ ਦੇ ਸਹਿਯੋਗ ਦੇ ਨਾਲ ਹੜਪੀੜਤਾ ਵਾਸਤੇ ਰਾਹਤ ਸਮੱਗਰੀ ਦੇ 25 ਟਰੱਕ ਰਵਾਨਾ ਕੀਤੇ ਗਏ ਨੇ ਟਰੱਕਾਂ ਨੂੰ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਦੇ ਵੱਲੋਂ ਹਰੀ ਚੰਡੀ ਦੇ ਕੇ ਰਵਾਨਾ ਕੀਤਾ ਗਿਆ ਤਾਂ ਸਰਪੰਚ ਕਰਮਜੀਤ ਸਿੰਘ ਗਰੇਵਾਲ ਦਾ ਇਹ ਕਹਿਣਾ ਹੈ ਕਿ ਰਾਹਤ ਸਮੱਗਰੀ ਫਿਰੋਜ਼ਪੁਰ ਏਰੀਆ ਦੇ ਹਰ ਪ੍ਰਭਾਵਿਤ ਇਲਾਕੇ ਵਾਸਤੇ ਰਵਾਨਾ ਕੀਤੀ ਗਈ ਹੈ ਇਸ ਵਾਸਤੇ ਮੁਸਲਿਮ ਪਾਈਚਾਰੇ ਦੇ ਵੱਲੋਂ ਸਹਿਯੋਗ ਕੀਤਾ ਗਿਆ ਜਿਸ ਦੇ ਲਈ ਉਹ ਤਹਿ ਦਿਲੋਂ ਧੰਨਵਾਦੀ ਨੇ ਤਾਂ ਕੈਬਨਿਟ ਮੰਤਰੀ ਹਰਦੀਪ ਮੁੰਡਿਆ ਦਾ ਇਹ ਕਹਿਣਾ ਹੈ ਕਿ ਕਹਿੰਦੇ ਸਰਕਾਰ ਦੇ ਵੱਲੋਂ ਜੋ ਰਾਹਤ ਸਹਾ ਗਿਣਾ ਜ਼ਿਆਦਾ ਉਹਨਾਂ ਕਾਫੀ ਹੈ ਤੇ ਉਹਨਾਂ ਨੇ ਕਿਹਾ ਕਿ ਅੱਜ ਜੋ ਰਾਸ ਸਮਗਰੀ ਭੇਜੀ ਗਈ ਹੈ ਉਸ ਦੇ ਵਿੱਚ ਕਣਕ ਕੱਪੜੇ ਖਾਣ ਪੀਣ ਦੇ ਸਮਾਨ ਤੋਂ ਇਲਾਵਾ ਘਰੇਲੂ ਵਰਤੋਂ ਦਾ ਸਮਾਨ ਹੈ ਇਸ ਤੋਂ ਇਲਾਵਾ ਪੰਜਾਬ ਸਰਕਾਰ ਦੇ ਵੱਲੋਂ ਹੜਪੀੜਤਾ ਵਾਸਤੇ ਹਰ ਤੰਗ ਦੀ ਮਦਦ ਕੀਤੀ ਜਾ ਰਹੀ ਹੈ ਅੱਛਾ ਇਹ ਰਹੇ ਸਭ ਕੋ ਰਾਜ਼ੀ ਰਹਿਣਾ ਚਾਹੀਏ ਸਾਡੇ ਲਈ ਇਹ ਬਲੋਕਾਟ ਲਈ ਬਣਾਈ ਹਮ ਜਦ ਯਹਾਂ ਪਹਿਲੇ ਆਇਆ ਹਾਜ਼ਰ ਹੋਏ ਤਾਂ ਬੜੇ ਹਾਲਾਤ ਸਨ किया और देखा और उसमें जो है हर आदमी को ना खाना बनाने के लिए लकड़ी थी ना गैस था ना रोशनी के लिए लाइट थी ना कुछ वहाँ पहुँच रही है वैसे तो मैंने देखा कि सिख कौम अल्हम्दुलिल्लाह, खुद एक मनज़म कौम है कि जब हम रास्ते में आ रहे थे तीस तारीख को तो बड़े बड़े गट्ठड़ों में जो पन्नी से लिपटा हुआ मैं समझ रहा था कि ये कोई एयरपोर्ट से विदेश से कोई सामान आ रहा है लेकिन जब हमने देखा तो को भी इस तरीके से पैक किए हुए थे बड़े अच्छे अंदाज़ में मुनजम कौम है और खूब दानी कौम है यहाँ ना दान की ज़रूरत है ना इमदाद की ज़रूरत थी लेकिन हमने सोचा कि इस वक्त हमारे नबी मोहम्मद अलैहि वसल्लम ने फरमाया कि मैंने एक औरत को स्वर्ग में देखा है और उसकी स्वर्ग में होने की वजह ये थी कि वो रास्ते से चली आ रही थी एक कुत्ता था कुएं की कीच में अपना मुंह रगड़ रहा था उस नबतकार मक्कार औरत ने उस वक्त से तो उसने अपने पैर के मोज़े निकाले मोजे थे चमड़े के ताकि की कुनबा है अल्लाह तबारक व तला अपने कुनबे से ऐसे ही मोहब्बत करते हैं जैसे मैं और आप अपने कुनबे से मोहब्बत करते हैं और जो अल्लाह के सुनवा से अल्लाह के परिवार से मोहब्बत करेगा अल्लाह उसको बड़ी इज्जत से नवाजेंगे तो हमें तो मंत्री जी सिर्फ ये बड़ी खुशी हुई हम क्या मदद कर सकते हैं लेकिन मेवाद से हरियाणा के दूसरे इलाकों से और यूपी से महाराष्ट्र से का जगह मेरे पास तेलंगाना और खजमत का मौका दिया इनमें सबसे ज़्यादा सिरे अगर जाएगा तो हमारे एक साथी हैं मुफ्ती सलीम साहब ये जो है पहले दिन से पहले ही दिन से बच्चों को सबको छोड़कर हम तो चले भी गए और आ भी गए पहले ही दिन से यहाँ लगे हुए हैं और सब कुछ कुर्बानी दे रहे हैं करूँगा हजरत मुफ्ती सलीम साहब से कि वो से से बड़ों के हुक्म का ताबे हूँ उनका फर्म बरदार हूँ जैसे मुझे बड़ों ने यहाँ रहने का अभी ये हुक्म दिया है कि जब तक ये काम निमटे नहीं आपको पंजाब के इस खासी कला के इस जंगल की फैक्ट्री में रहना है अभी महीने के लिए कहा है मुझे छः महीने के लिए हुक्म मिलेगा तो मैं छः महीने ਮਾਈ ਜੀ ਦਿੰਦੇ ਬਸ ਠੀਕ ਹੈ ਧੰਨਵਾਦ ਜੀ ਆਜੋ ਘਰ ਸਾਹਿਬ ਇਧਰ ਆਜੋ ਜੀ ਬਸ ਖਾਸੀ ਪਿੰਡ ਸਰਪੰਚ ਸਾਡੇ ਕਰਮਜੀਤ ਜੀ ਖਾਸੀ ਜੀ ਸਾਡੇ ਹੋਰ ਚੇਰਮੈਨ ਸਹਿਬਾਨ ਸਾਰੇ ਡਾਇਰెక్టర్ ਸਹਿਬਾਨ ਖੜੇ ਨੇ ਸਭ ਤੋਂ ਖਾਸ ਸਾਡੇ ਮਹਿਮਾਨ ਸਾਡੇ ਭਰਾ ਸਾਰੇ ਮੁਸਲਮਾਨ ਭਾਈਚਾਰਾ حضرت ਮੁਲਾਮਾ ਜੀ ਦਾ ਪਰਿਵਾਰ ਉਹਨਾਂ ਦੇ ਸੇਵਾਦਾਰ ਸੋ ਅਸੀਂ ਸਾਰੇ ਕਿਉਂਕਿ Hindu Muslim Sikh ईसाई ਸਾਰੇ ਭਾਈ ਭਾਈ ਬੋਲਦੇ ਵੀ ਆ ਰਹੇ ਐ ਤੇ ਅੱਜ ਸ਼ੁਰੂ ਤੋਂ ਦੇਖਣ ਨੂੰ ਮਿਲਦਾ ਕਿ ਕੁਝ ਅਸਰਾਂ ਆਪੀ ਅੰਦਰ ਜ਼ਰੂਰ ਇਹਨਾਂ ਨੂੰ ਸਾਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕਰਦੇ ਪਰ ਪਿਆਰ ਜਿਹੜਾ ਕਦੀ ਘਟਦਾ ਨਹੀਂ ਪਿਆਰ ਹਮੇਸ਼ਾ ਵੱਧ ਹੈ ਸੋ ਅੱਜ ਪੰਜਾਬ ਤੇ ਹੜ੍ਹਾਂ ਦੇ ਕਾਰਨ ਏਡੀ ਵੱਡੀ ਵਿਪਤਾ ਪਈ ਹੈ ਹੜ੍ਹ ਪ੍ਰੇਤ ਪ੍ਰਵਾਦ 2300 ਪਿੰਡ ਰੁੜ ਗਏ 7 ਲੱਖ ਬੰਦਾ ਬੇਕਾਰ ਹੋ ਗਿਆ 20 ਲੱਖ ਬੰਦਾ ਇਸ ਹੜ੍ਹਾਂ ਦੀ ਮਾਰ ਤੋਂ ਡੁੱਝ ਰਿਹਾ 5 ਲੱਖ ਜਿਹੜੀ ਏਕੜ ਜ਼ਮੀਨ ਜਿਹੜੀ ਆ ਉਹ ਫਸਲ ਤਬਾਹ ਹੋ ਗਈ ਤੇ ਜਿਹੜੇ ਖੇਤ ਆ ਉਹ ਡੁੱਬੇ ਪਏ ਨੇ ਮਲਵੇ ਨਾਲ ਰਿੱਤਾ ਨਾਲ ਸੋ ਇਹ ਸਾਰੇ ਜਿਹੜਾ ਨੁਕਸਾਨ 55 55 55 ਜਾਨਾਂ ਚਲੀ ਗਈਆਂ ਬਹੁਤ ਸਾਰੇ ਲੋਕਾਂ ਦੇ ਪਸ਼ੂ ਜਿਹੜੇ ਆ ਉਹਨਾਂ ਮਰ ਗਏ ਕੋਈ ਰੁੜ ਗਏ ਕੋਈ ਪਾਕਿਸਤਾਨ ਚਲ ਗਏ ਸੋ ਬਹੁਤ ਸਾਰੇ ਜਿਹੜੇ ਬੇ ਘਰ ਹੋਏ ਜਿਹੜੇ ਪਰਿਵਾਰਾਂ ਦੇ ਲਈ ਜਿਹੜੇ ਇਸ ਟਾਈਮ ਤੇ ਇਸ ਮੁਸੀਬਤ ਦੇ ਵਿੱਚ ਕਿਉਂਕਿ ਕੁਦਰਤੀ ਮਾਰ ਹੈ ਸੋ ਇਸ ਕੁਦਰਤੀ ਮਾਰ ਦੇ ਲਈ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਸਾਰੇ ਐਨ ਜੀਓ ਸਰਕਾਰ ਪ੍ਰਸ਼ਾਸਨ ਸਾਰੇ ਲੱਗੇ ਹੋਏ ਨੇ ਸੋ ਅੱਜ ਬਹੁਤ ਖੁਸ਼ੀ ਹੈ ਕਿ ਜਦੋਂ ਦਹੜ ਆਇਆ ਸੋ ਸਾਡੇ ਪੁੱਛ ਲੋ ਭਰਾਵਾਂ ਨੇ ਅਲੱਗ-ਅਲੱਗ ਸਟੇਟਾਂ ਚੋਂ ਸਾਰਾ ਸਮਾਨ ਭੇਜਿਆ ਗਿਆ ਸੋ ਇਹਨਾਂ ਨੇ ਜਦੋਂ ਦੇਖਿਆ ਮੌਕੇ ਤੇ ਕਿ ਬਹੁਤ ਸਾਰਾ ਸਮਾਨ ਉੱਥੇ ਜਮ੍ਹਾਂ ਹੋ ਰਿਹਾ ਸੀ ਲੋਕਾਂ ਕੋ ਪਹੁੰਚ ਨਹੀਂ ਪਾ ਰਿਹਾ ਸੀ ਪਾਣੀ ਚੜਿਆ ਹੋਇਆ ਸੀ ਇਸ ਤੀਆਂ ਲਈ ਜਿੰਨਾ ਕੁ ਰੋਡ ਹੋਈ ਨਾਲ ਦੀ ਨਾਲ ਉੱਥੇ ਪਹਿਲਾਂ ਵੀ ਪਹੁੰਚਾਇਆ ਪਰ ਜ਼ਿਆਦਾ ਸਮਾਨ ਜਿਹੜਾ ਦੇਖਿਆ ਵੀ ਖਰਾਬ ਨਾ ਹੋਵੇ ਇਹਨਾਂ ਨੇ ਇੱਥੇ ਗੋਦਾਮ ਖਾਸੀ ਚ ਲਿਆ ਉੱਥੇ ਜਮ੍ਹਾਂ ਕੀਤਾ ਸਰਪੰਚ ਸਾਹਿਬ ਦੀ ਨਾਲ ਸੇਵਾ ਲਈ ਭਰਾ ਨੇ ਮਹੀਨਾ ਡੇਢ ਮਹੀਨਾ ਤੋਂ ਇੱਥੇ ਕੰਟੀਨਿਊ ਸੇਵਾ ਕਰ ਰਹੇ ਨੇ ਇਸ ਸਮਾਨ ਨੂੰ ਸੰਬੰਧੀ ਸਵਾਜੇ ਸਾਰਾ ਇਹ ਸਮਾਨ ਜਿਹੜਾ ਗਰੀਆ 25 ਘਟੀ ਉਸ ਲੋ ਭਾਈਚਾਰੇ ਨੂੰ ਅੱਜ ਜਾ ਰਹੀਆਂ ਅਲੱਗ-ਅਲੱਗ ਜਗ੍ਹਾ ਜਨਾਲਾ ਸੁਲਤਾਨਪੁਰ ਲੋਧੀ ਜਿੱਥੇ-ਜਿੱਥੇ ਵੀ ਗੁਰਦਾਸਪੁਰ ਤਨਤਾਨ ਪਠਾਨਕੋਟ ਜਿੱਥੇ ਵੀ ਲੋੜ ਹੈ ਸਾਰਿਆਂ ਦੇ ਨੰਬਰ ਸੰਪਰਕ ਹੋ ਗਏ ਸਾਰਿਆਂ ਨੂੰ ਉਸ ਸਮਾਨ ਤੋਂ ਜਾ ਕੇ ਪਹੁੰਚਾਇਆ ਖਾਸ ਇਹਦੇ ਚ ਰਸਨ ਇਦੇ ਚ ਕਨਕ ਦਾ ਵੀ ਐ ਕਿਉਂਕਿ ਹੁਣ ਕਨਕ ਬੀਜੀ ਜਾਣੀ ਐ ਝੋਨੇ ਤੋਂ ਬਾਅਦ ਝੋਨਾ ਦੇ ਖਤਮ ਹੋ ਗਿਆ ਉਹਨਾਂ ਦੀ ਜਮੀਨਾਂ ਤਿਆਰ ਕਰਾਵਾਂਗੇ ਨਾਲ ਸਰਕਾਰ ਲੱਗੂਗੀ ਨਾਲ ਸਾਡੇ ਪੰਜਾਬ ਦੀ ਸਾਡੇ ਉਹ ਪਰਿਵਾਰ ਸਾਰੇ ਨੌਜਵਾਨ ਬਜ਼ੁਰਗ ਸਾਰੇ ਜਿਹੜਾ ਕੋ ਟਰੈਕਟਰ ਨਾਲ ਲੈ ਕੇ ਇਹ 2300 ਪਿੰਡ ਨੂੰ ਠੀਕ ਕਰਾਂਗੇ ਤੇ ਨਾਲ ਦੀ ਨਾਲ ਦੇਖੋ ਸਾਡੇ ਮੁਸਲਮਾਨ ਭਾਈਚਾਰੇ ਨੂੰ ਵੀ ਵੀ ਆਇਆ ਖਾਦ ਵੀ ਆਈ ਇੱਕ ਮਿੰਟ ਜੀ ਇੱਕ ਮਿੰਟ ਲਾ ਲਾ ਸਰਪੰਚ ਸਾਹਿਬ ਹੁਣ ਦੁਬਾਰਾ ਲੈ ਮੇਰੇ ਬਤਨ ਨਾਲ ਪੁੱਛੋ ਕਿ ਆਪੇ ਇਹ ਬੀਜ ਕਰਨਾ ਕਰਦੇ ਹੋ ਇਹੋ ਦਾ ਸੌਦਾ ਕਰਵਾ ਸਕਦੇ ਅਜੇ ਤੱਕ ਕੋਈ ਗੱਲ ਨਹੀਂ ਸੱਤੋਕਾ ਸਿੰਘ ਦੇ ਵਿੱਚ 50 ਕੋਲ ਹੋ ਸਕੇ ਜਮਾ ਹੋ ਜਾਏਗਾ ਤਾਂ ਕਿ ਦਾ ਮਾਰ ਦਾ ਪਾਰਾ ਇਸ ਤਰ੍ਹਾਂ ਕਰਿਆ ਹੋਇਆ ਜਿੱਥੇ ਕੋਈ ਕੋਈ ਹੋਵੇਗਾ ਸਮਾਂ ਨਹੀਂ ਮੰਤਰੀ ਸਾਹਿਬ ਜੇ ਕਿਛ ਕੁ ਕਰਦੇ ਹੋ ਤੇ ਮਾਤਿ ਗਵਾਨ ਦੱਬਿਆ ਇਹਨਾਂ ਨੇ ਸਪਰਸ਼ਾ ਪਿੰਡਾਂ ਦੇ ਵਿੱਚ ਕੋਈ ਕੋਈ ਬਹੁਤ ਰਹਿਵਾਂਗੇ ਜੇ ਤੁਹਾ ਘਰ ਭੀਜਿਆ ਹੋਇਆ ਉਹ ਤੁਹਾਨੂੰ ਵੀ ਬਣਾਵਾਂਗੇ ਗਰੀਬ ਨੂੰ ਮਿੰਦੂ ਨਾਲ ਕਿਹੜੇ ਹਿੰਦਕਾਂ ਦੇ ਨਾਲ ਜੇਗਾ ਸਰਪੰਚ ਨੂੰ ਮਿਲ ਹੋਵੇ ਕੱਢਣਾ ਆਨ ਮੰਨਣ ਵਾਲੀ ਜੀ ਧੰਨਵਾਦ ਜੀ ਇਹ ਖੁਬਾਦੀ ਵੱਡੀ ਕਿਰਪਾ ਅੱਜ ਖੁਦਾ ਪ੍ਰਗਟ ਹੋ ਕੇ ਦੇਖਿਆ ਮੈਂ ਇੱਕ ਸਦੀ ਚ ਨਾ ਤਾਂ ਹੈ ਜੋ ਹਜ਼ਾਰਾ ਵੇਖਿਆ ਨਾ ਬਰਬਾਦੀ ਦੇਖੀ ਆ ਪਾਕਿਸਤਾਨ ਬਣਨ ਦੀ ਤਾਂ ਵੀ ਬਾਤ ਆ ਗਿਆ ਜੀ ਜੀ ਅੱਜ ਖੜੇ ਨੇ ਇਹ ਸਾਡੇ ਭਰਾ ਮੁਸਲਮਾਨ ਵੀਰ ਖੜੇ ਨੇ ਇਹ ਅੱਜ ਨਵੇਂ ਘਰ ਤੋਂ ਜਿਵੇਂ ਵਿਆਹਿਆ ਬੱਚਾ ਜਾਂਦਾ ਉਹਨੂੰ ਘਰ ਹੁੰਦਾ ਪਰ ਨਵੇਂ ਥਾਂ ਤੇ ਜਾ ਕੇ ਜੋ ਜਿੰਨੀਆਂ ਵੀ ਲੋੜਾਂ ਇਹ ਸਾਰੀਆਂ ਪੁਰੀਆਂ ਕਰ ਰਹੇ ਨੇ ਮੇਰਾ ਮੇਰੇ ਪਰਿਵਾਰ ਵਾਲੋਂ ਸਿੱਖ ਜਗਤ ਤੋਂ ਇਹਨਾਂ ਦਾ ਇੱਕ ਇੱਕ ਮੇਰਾ ਰੋਣੀਆਂ ਕਦੇ ਵੀ ਕਰਦਾ ਲਾ ਨਹੀਂ ਚਾਹੁੰਦੇ ਇਹ ਉਹ ਹੀ ਨੇ ਜਿਨੇ ਗਨੀਮਾ ਨਹੀਂ ਖਾਰੇ ਜੱਟਿਆ ਮਹਾਰਾਜਾ ਜੰਦਾ ਤੇ ਉਹ ਆਦਿਆਵਾਸੀ ਇਹਨਾਂ ਨੇ ਜੇ ਸਾਡੀ ਸ਼ਹਿਰ ਲੈਣ ਵਾਲੇ ਨੇ ਮੈਂ ਤਾਂ ਕੋਈ ਜਿੰਨੇ ਦੀ ਸੇਵਾ ਕਰਨ ਵਾਲੇ ਨੇ ਸਭ ਤੋਂ ਪਹਿਲਾ ਨੰਬਰ ਇਹਨਾਂ ਦਾ ਹੀ ਹੈ ਅੱਲਾ ਰਾਜੀ ਰੱਖੇ ਵੈਰ ਜੁਕਾ ਕਾਂਸ